ਪਹੁੰਚੇ ਹਾਂ ਅਸੀਂ ਪਿੰਡ ਦੇ ਵਿੱਚ, ਹਿਮਾਚਲ ਦੇ ਵਿੱਚ, ਸਾਰੀ ਜਾਣਕਾਰੀ ਇਕੱਠੀ ਕਰਨ ਵਾਸਤੇ। ਇਹ ਹੈਗਾ ਹਿਮਾਚਲ ਦਾ ਆਂਗਣਵਾੜੀ ਸਕੂਲ। ਤੇ ਸਾਰੀ ਆ ਦੇਖੋ, ਇਹ ਹੈਗਾ, ਠੀਕ ਹੈ। ਆ ਜਾਓ ਦੋਸਤੋ, ਤੇ ਤੁਹਾਨੂੰ ਹਿਮਾਚਲ ਦਾ ਸਕੂਲ ਆਂਗਣਵਾੜੀ ਸੈਂਟਰ ਦਿਖਾ ਰਹੇ ਆਂਗੇ। ਤੇ ਸਤਿ ਸ਼੍ਰੀ ਅਕਾਲ ਮਾਤਾ। ਆ ਨੰਨੇ ਮੁੰਨੇ ਬੱਚੇ ਸਾਡੇ ਹਿਮਾਚਲ ਦੇ। ਬੱਚੇ ਪੜ੍ਹਦੇ ਹੋ? ਹੈਂ? ਪੜ੍ਹਦੇ ਹੋ ਪੁੱਤ? ਠੀਕ ਹੈ। ਸਤਿ ਸ਼੍ਰੀ ਅਕਾਲ ਭੈਣ ਜੀ। ਤੇ ਅਸੀਂ ਪੰਜਾਬ ਦੇ ਵਿੱਚੋਂ ਜਾਣਕਾਰੀ ਇਕੱਠੀ ਕਰਨ ਵਾਸਤੇ ਆਏ ਆਂਗੇ। ਤੇ ਹੋਰ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹਾਂ, ਹੋਰ ਠੀਕ ਹੋ ਜੀ? ਇਹ ਆਪਣਾ ਸੈਂਟਰ ਹੈ ਜੀ, ਹੈਂ?
ਹਾਂਜੀ।
ਠੀਕ ਹੈ। ਕਿੰਨੇ ਨੰਬਰ ਸੈਂਟਰ ਹੈ ਭੈਣ ਜੀ ਹਿਮਾਚਲ ਦਾ? ਇਹ ਕਿਹੜਾ ਪਿੰਡ ਆ ਗਿਆ ਹੈ?
ਸ਼ਿਵ ਨਗਰ।
ਸ਼ਿਵ ਨਗਰ ਪਿੰਡ ਹੈ ਇਹ? ਠੀਕ ਹੈ। ਕਿੰਨੇ ਬੱਚੇ ਪੜ੍ਹਦੇ ਹੈਗੇ?
बच्चे तो 3 से 6 के यही है, बाकी तो छोटे हैं, THR वाले। ਅੱਛਾ। ਉਹਨਾਂ ਨੂੰ ਕਰ ਦਿੰਦੇ ਬੱਚੇ।
ਅੱਛਾ, ਅੱਛਾ, ਠੀਕ ਹੈ। ਤੇ ਬੱਚਿਆਂ ਨੂੰ ਕੋਈ ਖਾਣਾ ਵੀ ਇੱਥੇ ਹੀ ਮਿਲਦਾ ਹੈਗਾ? ਠੀਕ ਹੈ, ਠੀਕ ਹੈ। ਤੁਸੀਂ ਟੀਚਰ ਹੋਗੇ ਪੜ੍ਹਾਉਣ ਵਾਲੇ ਇੱਥੇ?
ਹਾਂਜੀ।
ਠੀਕ ਹੈ। ਤੇ ਤੁਹਾਨੂੰ ਕਿੰਨੀ ਤਨਖਾਹ ਮਿਲਦੀ ਹੈ ਭੈਣ ਜੀ?
10,000 ਰੁਪਏ।
ਤੁਹਾਡਾ ਆਪਕਾ ਨਾਮ ਕੀ ਹੈਗਾ?
ਸੰਤੋਸ਼ ਕੁਮਾਰੀ।
ਸੰਤੋਸ਼ ਕੁਮਾਰ। ਕਿੰਨੇ, 10,000 ਰੁਪਇਆ?
ਹਾਂਜੀ।
ਤੇ ਜਿਹੜੀ ਦੂਸਰੀ ਹੈਗੀ ਸਵੀਪਰ ਹੁੰਦੇ ਦੂਸਰੇ ਆਪਣਾ ਹੈਲਪ?
5500। 5500।
5500। ਉਹ ਕਿਹੜੇ ਨੇਗੇ ਹੈਲਪਰ?
ਹਾਂਜੀ।
ਹੈਲਪਰ ਕਿੱਥੇ ਨੇ?
ਇੱਥੇ।
ਆ ਮਾਤਾ ਜੀ ਆਹ ਸੀਗੇ?
ਹਾਂਜੀ।
ਹਾਂ, ਕੀ ਨਾਮ ਉਹਨਾਂ ਦਾ?
ਕਾਂਤਾ ਦੇਵੀ।
ਮਾਤਾ ਜੀ।
आंटी को बुलाओ।
हाँ, बुलाओ।
आंटी जी।
सरकार का, पंचायत और सरकार का योगदान पूरा है आपको?
बिल्कुल जी।
ਸੰਤੁਸ਼ਟ ਹੋ ਇੱਥੋਂ ਦੇ ਪ੍ਰਸ਼ਾਸਨ ਤੋਂ?
ਹਾਂਜੀ।
ਇੱਥੋਂ ਦੇ ਪ੍ਰਸ਼ਾਸਨ ਤੋਂ ਸੰਤੁਸ਼ਟ ਹੋ ਤੁਸੀਂ? ਵਧੀਆ ਤੁਹਾਡੀ ਉਹ ਸਹੂਲਤਾਂ ਮਿਲਦੀਆਂ ਤੁਹਾਨੂੰ ਇੱਥੇ?
ਹਾਂਜੀ। ਹੈਲੋ।
ਠੀਕ ਹੈ, ਆ ਜਾਓ ਮਾਤਾ ਜੀ।
हाँ। ਨਹੀਂ ਅੜੀਏ।
ਸਤਿ ਸ਼੍ਰੀ ਅਕਾਲ ਮਾਤਾ ਜੀ। आपका क्या नाम है?
ਕਾਂਤਾ ਦੇਵੀ।
ਕਾਂਤਾ ਦੇਵੀ, ਹੈਲਪਰ ਹੋ ਆਪ?
ਹਾਂਜੀ।
ਤੁਹਾਨੂੰ ਕਿੰਨੇ ਪੈਸੇ ਮਿਲਦੇ ਆ ਤਨਖਾਹ?
5.5।
5,500, 5500 ਰੁਪਏ। ਠੀਕ ਹੈ, 5500 ਰੁਪਏ ਮਿਲਦੇ ਆ ਜੀ। ਇਹ ਹੈਗਾ ਭਾਈ ਹਿਮਾਚਲ ਦਾ ਆਂਗਣਵਾੜੀ ਸੈਂਟਰ। ਕਿੰਨੇ ਨੰਬਰ ਸੈਂਟਰ ਹੈ ਇਹ?
नंबर तो ऐसे कि वो इकट्ठा ही है ना काम हमारा।
ਨਹੀਂ, ਆਪਣਾ ਸੈਂਟਰ ਦਾ ਨੰਬਰ, ਕਿੰਨੇ ਸੈਂਟਰ ਨੇ ਇੱਥੇ ਆਂਗਣਵਾੜੀ ਸੈਂਟਰ?
बहुत सेंटर हैं।
ਇਹ ਕਿੰਨਾ ਨੰਬਰ ਸੈਂਟਰ ਹੈਗਾ ਜਿੱਥੇ ਅਸੀਂ ਖੜੇ ਹਾਂ?
नंबर तो अपने अपने सर्कल होते हैं ना, उसके हिसाब से होता है। ये तो 17 नंबर है।
ਇਹ 17 ਨੰਬਰ ਹੈਗਾ।
ਹਾਂਜੀ।
ਠੀਕ ਹੈ। ਤੇ ਬਹੁਤ ਸਾਰਾ ਵਧੀਆ ਮਾਹੌਲ ਹੈਗਾ।
बढ़िया।
ਤੇ ਪੰਜਾਬ ਬਾਰੇ ਕੋਈ ਜਾਣਕਾਰੀ ਹੈ ਤੁਹਾਨੂੰ? ਪੰਜਾਬ ਮੇ ਅਸੀਂ ਤੁਹਾਡੀ ਵੀਡੀਓ ਦਿਖਾਵਾਂਗੇ। ਕੋਈ ਪੰਜਾਬ 'ਚ ਜਾਣਦੇ ਹੋ ਕਿਸੇ ਨੂੰ?
नहीं जी।
ਕਿਸੇ ਨੂੰ ਵੀ ਨਹੀਂ ਜਾਣਦੇ?
पंजाब जाना नहीं तो की जानना फिर।
ਨਹੀਂ, ਪੰਜਾਬ ਜਾ ਸਕਦੇ ਅਸੀਂ, ਪੰਜਾਬ ਵਾਲੇ ਤੁਹਾਡੇ ਇੱਥੇ ਆ ਗਏ।
ਤੁਸੀਂ ਤਾਂ ਇੱਥੇ ਦਵਾ ਲੈਣ ਆਏ ਹੋਣੇ ਨਾ।
ਨਹੀਂ, ਨਹੀਂ, ਅਸੀਂ ਘੁੰਮਣ ਆਏ ਆਂ ਤੇ ਉਹਦੇ ਆਪਣਾ ਜਾਣਕਾਰੀ ਇਕੱਠੀ, ਅਸੀਂ ਵੀ ਆਪਦੇ ਲੋਕਾਂ ਨੂੰ ਦੱਸਣਾ ਵੀ ਹਿਮਾਚਲ ਦੇ ਵਿੱਚ ਵਾਤਾਵਰਨ ਕਿਹੋ ਜਿਹਾ, ਉੱਥੇ ਬੱਚੇ ਕਿਵੇਂ ਪੜ੍ਹਦੇ ਨੇਗੇ। ਤੇ ਸਰਕਾਰੀ ਸਕੂਲ ਹੈਗਾ ਇੱਥੇ?
हाँ, है, गाँव में ही उधर।
ਕਿਤਨੀ ਦੂਰ ਹੈ ਇੱਥੋਂ?
2-3 ਕਿਲੋਮੀਟਰ दूर है।
2-3 ਕਿਲੋਮੀਟਰ ਦੂਰ। ਠੀਕ ਹੈ। ਪ੍ਰਾਈਵੇਟ ਸਕੂਲ ਵੀ ਨੇ ਇੱਥੇ?
प्राइवेट भी होते हैं, वो बच्चे आ गए प्राइवेट स्कूल वाले, वो देखो ਗੱਡੀ पर।
ਅੱਛਾ, ਇਹ ਸਾਨੂੰ ਜਾਣ ਦੇ ਦੇਣਗੇ ਉੱਪਰ?
हाँ।
ਮਿਲ ਸਕਦੇ ਅਸੀਂ, ਗੱਲਬਾਤ ਕਰ ਸਕਦੇ ਉੱਥੇ ਟੀਚਰਾਂ ਨਾਲ?
ਬਿਲਕੁਲ।
ਠੀਕ ਹੈ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆ ਜਾ, ਆ ਜਾ, ਆ ਜਾ, ਤੇਰੀ ਅਸੀਂ ਵੀਡੀਓ ਬਣਾਵਾਂਗੇ ਯਾਰ, ਤੈਨੂੰ ਪੰਜਾਬ 'ਚ ਦਿਖਾਵਾਂਗੇ। ਕੀ ਨਾਮ ਹੈ ਆਪਕਾ? ਨਾਮ ਦੱਸ ਦੇ ਪੁੱਤ। ਆ ਜਾ, ਇੱਥੇ ਬਹਿਣੇ ਆਪਾਂ, ਆਰਾਮ ਸੇ, ਆਰਾਮ ਸੇ, ਆਰਾਮ ਸੇ। ਇੱਥੇ ਬੈਠੋ। ਆ ਜਾ ਪੁੱਤ, ਉਰੇ ਆ, ਤੂੰ ਵੀ ਉਰੇ ਆ।
ਦੱਸ ਦੇ।
ਆ ਜਾ, ਆ ਜਾ, ਇੱਥੇ, ਉਰਾਂ ਨੂੰ ਹੋ ਜਾ। ਬੈਠ, ਬੈਠ ਜਾਓ ਬਾਈ ਜੀ, ਬੈਠ ਜਾਣਾ, ਬੈਠ ਜਾਣਾ। क्या नाम है आपका? ਉੱਚੀ ਬੋਲ, ਕੀ ਨਾਮ ਹੈ?
ਬਤਾ ਦੇਣਾ।
ਨਾਮ ਬਤਾਉਣਾ ਪੁੱਤ।
ਦਿਵਾਂਸ਼ ਹੈ।
ਇਹ ਤੋਂ ਪੁੱਛਣਾ ਹੈਗਾ। ਦੱਸੀਂ ਪੁੱਤ, ਕੀ ਨਾਮ ਹੈ? ਕਿੰਨਵੀਂ ਚ ਪੜ੍ਹਦਾ ਹੈ? ਹੈਂ?
ਕੋਈ ਨਹੀਂ ਪਤਾ।
ਹਾਂ, ਤੇਰਾ ਕੀ ਨਾਮ ਹੈ ਪੁੱਤ?
ਅਨਵੀ।
ਹੈਂ? ਉੱਚੀ ਬੋਲ।
ਅਨਵੀ।
ਅਨਵੀ, ਕਿਹੜੇ ਸਕੂਲ ਚ ਪੜ੍ਹਦਾ ਹੈ?
ਭਾਰਤ ਮਾਡਲ ਪਬਲਿਕ ਸਕੂਲ ਗਰੋਹ।
ਪ੍ਰਾਈਵੇਟ?
ਹਾਂ।
ਪ੍ਰਾਈਵੇਟ ਸਕੂਲ ਹੈ ਕਿ ਸਰਕਾਰੀ ਹੈ?
ਪ੍ਰਾਈਵੇਟ।
ਪ੍ਰਾਈਵੇਟ ਚ। ਤੇ ਕਿੰਨਵੀਂ ਚ ਪੜ੍ਹਦਾ ਹੈ?
ਹਾਂ।
ਉੱਚੀ ਬੋਲ, ਕਿੰਨਵੀਂ ਚ ਪੜ੍ਹਦਾ ਹੈ?
ਸੈਕਿੰਡ।
ਸੈਕਿੰਡ ਚ, ਠੀਕ ਹੈ। ਓਏ ਤੂੰ ਆਹ ਕੋਕਾ ਪਾਇਆ ਗਾ ਨਿੱਕੇ ਜਿਹੇ ਨੇ, ਹੈਂ? ਆਹ ਤੇ ਨੱਕ ਵਿੰਨ੍ਹਿਆ ਹੋਇਆ ਗਾ ਨਿੱਕੇ ਜਿਹੇ ਦਾ, ਬੱਚੇ ਦਾ। ਤੇ ਕੈ ਭੈਣ ਭਾਈ ਹੋ ਤੁਸੀਂ?
ਹੈਂ?
ਕੈ ਭੈਣ ਭਾਈ ਹੋ?
ऐसे ही।
ये भाई है आपका? अच्छा, ठीक है। एक स्कूल में पढ़ते हो? आ जाओ भाई जी, ਉਰੇ ਆ ਜਾਓ।
वो भी है।
ਉਹ ਵੀ ਹੈ, ਲਿਆ ਉਹਨੂੰ ਵੀ ਫਿਰ ਦਿਖਾਵਾਂਗੇ ਆਪਾਂ। ਹਾਂਜੀ, ਕੀ ਨਾਮ ਹੈ ਭਈ ਆਪਕਾ?
ਭਾਈ ਨਰੇਸ਼ ਹੈ।
ਉੱਚਾ ਬੋਲੋ।
ਨਰੇਸ਼।
ਨਰੇਸ਼, ਆਪ ਕਿਆ ਕੰਮ ਕਰਦੇ ਹੋ?
ਮੈਂ ਡਰਾਈਵਰੀ ਕਰਦਾ।
ਅੱਛਾ, ਡਰਾਈਵਰੀ ਕਰਦੇ ਹੋ। ਇਹ ਕਿਹੜਾ ਉਹ ਹੈਗਾ ਕਸਬਾ ਇਹ?
ਇਹ ਪਿੰਡ ਤਾਂ ਆਪਣਾ ਰੂੜੂ ਹੈ, ਵਿਲੇਜ ਰੂੜੂ ਪੈਂਦਾ ਹੈ।
ਰੂੜੂ ਪਿੰਡ ਹੈਗਾ ਇਹ?
ਹਾਂ।
ਹਿਮਾਚਲ ਦਾ?
ਹਿਮਾਚਲ।
ਕਾਂਗੜਾ ਜ਼ਿਲ੍ਹੇ ਦਾ?
ਕਾਂਗੜਾ ਜ਼ਿਲ੍ਹੇ, ਤਹਿਸੀਲ ਧਰਮਸ਼ਾਲਾ ਪੈਂਦੀ ਹੈ।
ਤਹਿਸੀਲ ਧਰਮਸ਼ਾਲਾ, ਠੀਕ ਹੈ। ਤੇ ਕਿੰਨੇ ਬੱਚੇ ਆ ਤੁਹਾਡੇ?
ਬੱਚੇ ਦੋ ਮੁੰਡੇ ਹੈ।
ਦੋ ਮੁੰਡੇ ਆ। ਕੀ ਕੰਮ ਕਰਦੇ ਹੋ ਤੁਸੀਂ ਆਪ?
ਮੈਂ ਡਰਾਈਵਰੀ ਕਰਦਾ।
ਤੁਸੀਂ ਡਰਾਈਵਰੀ ਕਰਦੇ ਹੋ, ਹੋਰ ਕੋਈ ਕਾਰੋਬਾਰ?
ਨਹੀਂ, ਕਾਰੋਬਾਰ ਕੋਈ।
ਹੋਰ ਤੁਹਾਡਾ ਕਿਵੇਂ ਹੁੰਦਾ ਗੁਜ਼ਾਰਾ?
ਬਸ ਇਹ ਖੇਤੀ ਖਾਤੀ ਕਰੀਦੀ।
ਖੇਤੀ ਕਾਹਦੀ ਕਰਦੇ ਹੋ? ਕਿੰਨੀ ਜ਼ਮੀਨ ਆਪਣੇ ਕੋਲ?
ਜ਼ਮੀਨ ਹੋਣੀ 4 ਕੁ ਕਿੱਲੇ।
4 ਕਿੱਲੇ?
ਹਾਂ।
ਠੀਕ ਹੈ, ਇੱਥੇ ਹੀ ਹੈਗੀ?
ਇੱਥੇ ਹੀ।
ਕੀ ਕੀ ਬੀਜਦਾ ਉਹਦੇ ਵਿੱਚ?
ਇਹ ਮੱਕੀ ਹੋ ਗਈ ਤੇ ਦੂਜੀ ਆਪਣਾ ਗੇਹੂੰ ਗਾਹੂੰ ਹੋ ਗਏ।
ਕਣਕ ਵੀ?
ਕਣਕ ਵੀ ਬੀਜਦੇ ਆ।
ਕਣਕ ਕਿੰਨੀ ਕੁ ਨਿਕਲ ਆਉਂਦੀ ਆ?
ਕਣਕ ਨਿਕਲ ਜਾਂਦੀ ਹੈ 16-17 ਕੁਇੰਟਲ।
ਸਵਾ?
16 ਕੁ ਕੁਇੰਟਲ, 16-17।
16 ਕੁਇੰਟਲ ਕਿੰਨੇ ਚੋਂ?
ਇਹ ਵੀ ਖਿੱਲੀ ਛੱਡ ਤੇ ਨਾ, ਹੁਣ ਤਾਂ ਬੰਜਰ ਹੋ ਗਈ ਜ਼ਮੀਨਾਂ, ਪਾਣੀ ਹੁੰਦਾ ਨਹੀਂ, ਪਾਣੀ ਮੀਂਹ।
ਨਹੀਂ, ਪਾਣੀ ਮੀਂਹ ਪੈਂਦਾ ਨਹੀਂ ਇੱਥੇ ਪਹਾੜਾਂ 'ਚ?
ਘੱਟ ਪੈ ਰਿਹਾ ਐਤਕੀਂ।
ਅੱਛਾ, ਤੇ ਮੋਟਰ ਦਾ ਨਹੀਂ ਕੋਈ?
ਮੋਟਰ ਦਾ ਨਹੀਂ ਹੈ।
ਅੱਛਾ, ਪਾਣੀ ਕਿੰਨਾ ਡੂੰਘਾ ਇੱਥੇ?
ਪਾਣੀ ਤਾਂ ਇੱਥੇ ਹੈਗਾ ਕੋਈ 100, 100, 150 ਫੁੱਟ ਦੇ ਵਿੱਚ ਵਧੀਆ ਹੈਗਾ।
100, 150 ਫੁੱਟ। ਕੋਈ ਮੋਟਰ, ਕੋਈ ਤਿੰਨ ਤੁੰਨ ਦੀ, ਕੋਈ ਹੋਰ ਕੋਈ ਮੋਟਰ, ਕੋਈ ਸਰਕਾਰ ਦੀ ਸਹੂਲਤ ਹੈਗੀ ਹੈ?
ਨਾ, ਨਾ ਜੀ।
ਕੋਈ ਜਿਵੇਂ ਮੰਨ ਲਓ ਸੈਂਟਰ ਗਵਰਨਮੈਂਟ ਦੀ ਕੋਈ ਸਹੂਲਤ ਤੁਹਾਨੂੰ ਮਿਲਦੀ ਹੈ ਇੱਥੇ? ਗਰੀਬੀ ਕਿੰਨੀ ਕੁ ਹੈਗੀ ਇਸ?
ਗਰੀਬੀ ਤਾਂ ਹੁਣ ਹੈ ਨਹੀਂ, ਪਹਿਲੇ ਹੁੰਦੀ ਸੀ, ਹੁਣ ਤਾਂ ਠੀਕ ਹੈ ਸਾਰੇ।
ਇਹ ਸਾਰੇ ਜਿਹੜੇ ਅਸੀਂ ਵੀ ਜਿੰਨੇ ਵੀ ਅਸੀਂ ਇਹ ਪਿੰਡ ਤੋਂ ਪੁੱਛਿਆ ਹੈਗਾ ਬਹੁਤ, 3-4 ਦਿਨ ਹੋ ਗਏ ਘੁੰਮਦਿਆਂ ਨੂੰ, ਤੇ ਕਹਿੰਦੇ ਗਰੀਬ ਨਹੀਂ ਕੋਈ ਹੈਗਾ ਇੱਥੇ।
ਨਹੀਂ, ਹੁਣ ਤਾਂ ਪਹਿਲੇ ਹੁੰਦਾ ਸੀ, ਹੁਣ ਤਾਂ ਬੰਦੇ ਆਪਣੇ ਆਪਣੇ ਬਿਜ਼ੀ ਹੋ ਗਏ ਕੰਮ ਤੇ ਲੱਗੇ।
ਸਾਨੂੰ ਜਿਹੜਾ ਪੰਜਾਬ ਵਾਲਿਆਂ ਨੂੰ ਬਾਹਰੋਂ ਇਹ ਲੱਗਦਾ ਕਿ ਵੀ ਮਤਲਬ ਕਿ ਪਹਾੜਾਂ ਦੇ ਵਿੱਚ ਇਹ ਲੋਕ ਕਿਵੇਂ ਰਹਿ ਰਹੇ ਨੇ, ਵੀ ਇਹ ਤਾਂ ਗਰੀਬ ਹੋਣਗੇ। ਇੱਥੇ ਆ ਕੇ ਪਤਾ ਲੱਗਾ ਵੀ ਤੁਸੀਂ ਤਾਂ ਅਮੀਰ ਹੀ ਬਹੁਤ ਹੋਗੇ।
ਨਹੀਂ, ਨਹੀਂ, ਹੁਣ ਤਾਂ ਬੰਦਾ ਆਪਣਾ ਗੁਜ਼ਾਰਾ ਕਰੀ
ਜਿਹੜੇ ਤੁਸੀਂ ਆਹ ਇੰਨੇ ਸੋਹਣੇ ਮਕਾਨ ਪਾਏ ਨੇਗੇ, ਤੇ ਇਹ ਫਿਰ ਤੁਸੀਂ ਮਕਾਨ ਕੋਈ ਸਰਕਾਰ ਨੇ ਲੋਨ ਦਿੱਤਾ ਕਿ ਤੁਸੀਂ ਆਪਦੇ ਕੋਲੋਂ ਪਾਏ ਨੇ?
ਆਪਦੇ ਪਾਏ, ਆਪਦੇ।
ਆਪਦੀ ਮਿਹਨਤ ਨਾਲ। ਆਹ ਦੇਖੋ ਦੋਸਤੋ, ਇੱਧਰ ਦਿਖਾ ਦੇ ਜਿਹੜੇ ਬਾਈਆਂ ਨੇ ਆਹ ਮਕਾਨ ਦਿਖਾ ਇੱਧਰ, ਜਿਹੜੇ ਇਹ ਮਕਾਨ ਪਾਏ ਆ ਨਾ ਕਿੰਨੇ ਸੋਹਣੇ। ਇਹ ਸਾਰੇ ਪਹਿਲਾਂ ਸਾਨੂੰ ਐ ਸੀ ਵੀ ਸਰਕਾਰ ਨੇ ਪਾਏ ਹੋਣਗੇ ਜਾਂ ਸਰਕਾਰ ਤੋਂ ਕੋਈ ਲੋਨ ਲਿੱਤਾ ਹੋਊ। ਇਹ ਬਾਈ ਕਹਿੰਦਾ ਵੀ ਅਸੀਂ ਆਪ ਪਾਏ ਨੇ, ਆਪਦੀ ਮਿਹਨਤ ਕਰਦੇ ਨੇ ਇੱਥੇ। ਇੱਥੇ ਬਹੁਤ ਸਾਰੀ, ਮਤਲਬ ਕਿ ਇਹ ਕਹਿੰਦੇ ਵੀ ਖੇਤੀ ਸਾਡੇ ਗੁਜ਼ਾਰੇ ਜੋਗਰੀ ਪੂਰਾ ਵਧੀਆ ਸਾਡਾ ਜੁਗਾੜਮੈਂਟ ਹੈ। ਤੇ ਹੋਰ ਕੋਈ ਆਪਣਾ ਨਸ਼ਾ ਕਰਦੇ ਹੋ ਕੋਈ?
ਨਹੀਂ, ਨਸ਼ਾ ਨਹੀਂ, ਕਦੇ ਕਦੇ ਲਾਈ ਲਈਦਾ ਪੈਗ ਪੁਗ।
ਅੱਛਾ, ਪੈਗ ਦੇ ਸ਼ੌਕੀਨ ਹੋ ਕਿਸੇ ਮਹਿਫਲ 'ਚ ਜਾ ਕੇ?
ਨਹੀਂ, ਨਹੀਂ।
ਅੱਛਾ।
ਏਦਾਂ ਹੀ ਕਦੇ।
ਗੱਡੀ ਕਿਹੜੀ ਚਲਾਉਂਦੇ ਹੋ?
ਗੱਡੀ ਬੱਸ ਚਲਾਉਂਦਾ ਜੀ।
ਅੱਛਾ, ਬੱਸ ਚਲਾਉਂਦੇ, ਕਿੱਧਰੋਂ ਆਉਂਦੀ ਹੈ?
ਇੱਧਰੋਂ ਆਪਣਾ ਉੱਧਰ ਨੈਣਾ ਦੇਵੀ ਚਿੰਤਪੁਰਨੀ ਚੱਲਦੇ ਆ ਧਰਮਸ਼ਾਲਾ ਤੋਂ।
ਕਿੰਨੀ ਤਨਖਾਹ ਮਿਲਦੀ ਹੈ ਇਸ?
ਤਨਖਾਹ ਡੇਲੀ ਮਿਲਦਾ ਸਾਨੂੰ 1000 ਕੁ ਰੁਪਇਆ।
1000 ਰੁਪਇਆ ਡੇਲੀ ਦਾ ਹੈਗਾ। ਕੰਡਕਟਰ ਨੂੰ?
ਕੰਡਕਟਰ ਨੂੰ ਉੱਤੇ ਹੋ ਜਾਂਦਾ, 1000, 1200 ਹੋ ਜਾਂਦਾ।
ਕੁੰਡੀ ਲਾ ਲੈਂਦੇ ਹੋ?
ਉਹ ਤਾਂ
ਨਾਲੇ ਕਹਿੰਦੇ ਹਿਮਾਚਲ 'ਚ ਕੁੰਡੀ ਲਾਉਂਦੇ ਨੇ, ਇੱਧਰ ਵੀ ਲਾ ਲੈਂਦੇ ਹੋ? ਨਹੀਂ, ਕੰਡਕਟਰਾਂ ਨੂੰ ਆਦਤ ਆ ਵੀ ਕੁੰਡੀ ਲਾ ਲੈਂਦੇ ਨੇ, ਪੈਸਿਆਂ ਦੀ ਵੀ ਲਾ ਲੈਂਦੇ ਨੇ ਤੇ ਊਂ ਵੀ ਕੁੰਡੀ ਲਾ ਦਿੰਦੇ ਨੇ। ਬਹੁਤ ਬਾਈ ਯਾਰ, ਰੂਹ ਖੁਸ਼ ਹੋ ਗਈ ਯਾਰ ਇੱਥੋਂ ਦਾ ਮਾਹੌਲ ਵਾਤਾਵਰਨ ਦੇਖ ਕੇ। ਇੱਕ ਜਿਵੇਂ ਤੁਹਾਡੇ ਅਸੀਂ ਆਹ ਦੇਖ ਰਹੇ ਹਾਂ ਸਾਰਾ, ਤੁਹਾਡੇ ਇਲਾਕੇ ਦੇ ਵਿੱਚ ਸਾਨੂੰ ਕੋਈ ਐਂ ਨਹੀਂ ਲੱਗਦਾ ਵੀ ਕੋਈ ਜਾਂ ਕਿਸੇ ਦਾ ਗੋਡਾ ਫੜੀ ਬੈਠਾ ਜਾਂ ਕੋਈ ਗੋਡਾ ਗਿੱਟਾ ਦੁਖਦਾ, ਕੋਈ ਬਿਮਾਰ ਠਮਾਰ ਸਾਨੂੰ ਘੱਟ ਹੀ ਲੱਗਦੇ ਨੇ। ਕਿ ਹੈਗੀ ਆ ਗੱਲ ਇਹ?
ਨਹੀਂ, ਇੱਥੇ ਬਹੁਤ ਘੱਟ ਆ।
ਬਹੁਤ ਘੱਟ ਹੈ।
ਘੱਟ ਹੈ।
ਕੀ ਵਾਤਾਵਰਨ ਵਧੀਆ?
ਵਾਤਾਵਰਨ ਠੀਕ ਹੈ। ਦੂਜਾ
ਜਿਹੜਾ ਤੁਸੀਂ ਇੱਕ ਮਿੰਟ ਸਾਨੂੰ ਇਹ ਦੱਸੋ ਵੀ ਜਿਹੜਾ ਕਣਕ ਦੇ ਵਿੱਚ ਕੋਈ ਕੀ ਪਾਉਂਦੇ ਹੋ ਤੁਸੀਂ, ਜਿਹੜਾ ਕੋਈ ਉਹਦੀ ਗਰੋਥ ਵਧਾਉਣ ਵਾਸਤੇ ਕਿਵੇਂ ਉਹ ਚੱਲਦਾ ਹੈਗਾ?
ਆਹੀ ਪਾਈਦਾ, ਗੋਬਰ ਗਾਬਰ ਦੀ ਖਾਦ ਹੀ ਪਾਈ।
ਕੱਲੀ ਗੋਬਰ ਦੀ ਖਾਦ?
ਗੋਬਰ ਦੀ ਪਾਈ ਤੇ ਉਹ ਯੂਰੀਆ ਜਿਹਾ ਇੱਕ ਜਦੋਂ ਬੀਜਣੀ ਉਸ ਟਾਈਮ ਪਾਈਦਾ।
ਅੱਛਾ, ਊਂ ਨਹੀਂ ਪਾਉਂਦੇ ਕੋਈ ਖਾਦ ਦੂਸਰੀ?
ਊਂ ਹਲਕਾ ਨਹੀਂ ਪਾਉਂਦੇ।
ਅੱਛਾ, ਉਹਦੇ ਵਧੀਆ ਹੁੰਦੀ ਹੈ ਬਿਨਾਂ ਉਹ ਤੋਂ? ਰੇਹ ਸਪਰੇ ਤਾਂ ਕੋਈ ਨਹੀਂ ਕਰਦੇ ਤੁਸੀਂ?
ਸਪਰੇ ਘੱਟ ਹੀ ਕਰਦੇ ਆ।
ਘੱਟ ਹੀ ਕਰਦੇ ਹੋ, ਜੇ ਲੋੜ ਪੈਂਦੀ ਹੈ ਕਰ ਵੀ ਦਿੰਦੇ ਹੋ?
ਲੋੜ ਪੈਂਦੀ ਹੈ ਤਾਂ ਕਰਦੇ ਆ।
ਕਰ ਦਿੰਦੇ ਹੋ। ਜ਼ਿਆਦਾਤਰ ਨਹੀਂ, ਫਿਰ ਪਹਿਲੀ ਗੱਲ ਪੈਂਦੀ ਨਹੀਂ ਲੋੜ। ਠੀਕ ਹੈ, ਕਿੰਨੀ ਆਬਾਦੀ ਹੈ ਇੱਥੇ ਜਿੱਥੇ ਤੁਸੀਂ ਆ ਰਹਿ ਰਹੇ ਹੋਗੇ?
ਇੱਥੇ ਆਬਾਦੀ ਹੋ ਗਈ 40-45 ਘਰ ਹੋਣਗੇ ਇੱਥੇ।
40-45 ਘਰ ਹੋਣਗੇ ਤੁਸੀਂ।
ਬਾਕੀ ਤਾਂ ਪਾਰ ਸੀ ਨਾ ਪਹਿਲੇ, ਹੁਣ ਉਰੇ ਆ ਗਏ ਆ।
ਅੱਛਾ, ਪਾਰ, ਇਦੂੰ ਪਾਰ ਕਿਹੜਾ ਪਿੰਡ ਹੈਗਾ?
ਆਹੀ ਪਿੰਡ ਹੈ ਇੱਕ ਹੀ।
ਇਹ ਟੱਪਦੇ ਕਿਵੇਂ ਹੋ ਤੁਸੀਂ ਇੱਧਰ?
ਇੱਧਰ ਆ ਕੇ ਥੱਲੇ ਝੀਲ ਤੋਂ।
ਨਹੀਂ, ਤੁਹਾਡਾ ਕੋਈ ਜੇ ਤੁਸੀਂ ਕੋਈ ਬਿਮਾਰ ਠਮਾਰ ਹੋ ਜਾਓ ਤਾਂ ਤੁਹਾਡਾ ਕੋਈ ਐਮਰਜੈਂਸੀ ਤੁਹਾਨੂੰ ਪੈਂਦੇ, ਤੁਹਾਨੂੰ ਥਾਣਾ ਕਿਹੜਾ ਲੱਗਦਾ ਹੈਗਾ?
ਸਾਨੂੰ ਸਰ ਧਰਮਸ਼ਾਲਾ ਹੀ ਹੈ।
ਧਰਮਸ਼ਾਲਾ।
ਸਾਨੂੰ ਤਾਂ ਲੱਗੇ ਹੀ ਹੈ 5 ਕਿਲੋਮੀਟਰ।
ਲੜਦੇ ਹੈਗੇ ਹੋ?
ਨਹੀਂ, ਨਹੀਂ।
ਪੂਰਾ ਪਿਆਰ ਹੈ उसमें। ਆਪ ਕੀ ਕਾਸਟ ਆਪਣੀ?
ਅਸੀਂ ਤਾਂ ਉਹ ਹੈ ਆਪਣੇ ਠਾਕੁਰ ਆਂ।
ਉਹ ਠਾਕੁਰ? ਇਹ ਠਾਕੁਰ ਕਿਹਨੂੰ, ਠਾਕੁਰ ਬਾਹਲੇ ਨੇ ਇੱਧਰ।
ਇਹ ਸਾਰੇ ਇੱਦਾਂ ਹੀ ਆ।
ਠੀਕ ਹੈ, ਇੱਥੋਂ ਦੇ ਰਹਿਣ ਵਾਲੇ ਹੋ ਜੰਮਪਲ?
ਇੱਥੋਂ ਦੇ ਸ਼ੁਰੂ ਦੇ।
ਸ਼ੁਰੂ ਤੋਂ?
ਹਾਂ, ਹਾਂ।
ਠੀਕ ਹੈ। ਤੇ ਜਿਹੜਾ ਤੁਸੀਂ ਇੱਥੋਂ ਦਾ ਬਈ ਅਸੀਂ ਮਾਹੌਲ ਦੇਖਦੇ ਹਾਂ ਤੇ ਜਿਹੜਾ ਮਤਲਬ ਕਿ ਤੁਸੀਂ ਲੜਕੀਆਂ ਦਾ ਤੁਹਾਡਾ ਖਾਣਾ ਪੀਣਾ ਕਿਹੋ ਜਿਹਾ, ਪਹਿਲਾਂ ਤਾਂ ਇਹ ਦੱਸੋ।
ਖਾਣਾ ਪੀਣਾ ਹੀ ਸਿੰਪਲ ਹੀ ਆ।
ਕੀ ਖਾਂਦੇ ਹੋ ਜ਼ਿਆਦਾਤਰ, ਕਿਹੜੀ ਚੀਜ਼ ਨੂੰ ਪਸੰਦ ਕਰਦੇ ਹੋ ਇੱਥੋਂ ਦੇ? ਦੱਬ ਕੇ ਬੋਲੋ। ਖਾਣਾ ਜਿਹੜਾ ਤੁਸੀਂ ਖਾਣਾ ਖਾਂਦੇ ਹੋ, ਕਿਹੋ ਜਿਹਾ ਖਾਂਦੇ ਹੋ?
ਖਾਣਾ ਸਿੰਪਲ ਹੀ ਖਾਈਦਾ ਬਸ।
ਮੀਟ ਖਾਂਦੇ ਹੋ?
ਹਾਂ, ਖਾ ਲਈਦੇ ਨੇ।
ਕਿਹੜਾ?
ਅਸੀਂ ਬੱਕਰੇ ਦਾ ਜੀ।
ਬੱਕਰੇ ਦਾ। ਹਾਂ। ਹੋਰ ਮੱਛੀ?
ਮਛਲੀ ਵੀ ਖਾ ਲੈਂਦੇ ਆ।
ਪੂਰਾ?
ਹਾਂ।
ਬੱਚੇ ਵੀ ਨਾਲ ਹੀ, ਲੇਡੀਜ਼?
ਨਹੀਂ, ਲੇਡੀ ਤੇ ਘੱਟ ਹੀ ਖਾਂਦੇ ਆ, ਬੱਚੇ ਨੂੰ ਦਿੰਦੇ ਆ ਮੱਛੀ।
ਆਪ ਧਰਮ ਨੂੰ ਕਿਹੜੇ ਨੂੰ ਮੰਨਦੇ ਹੋ ਵੱਧ?
ਹਿੰਦੂ।
ਹਿੰਦੂ ਧਰਮ?
ਹਾਂ।
ਮੰਦਿਰ 'ਚ ਜਾਂਦੇ ਹੋ?
ਮੰਦਿਰ 'ਚ।
ਇਹ ਗੁਰਦੁਆਰਾ ਨਹੀਂ ਸਾਨੂੰ ਦਿਸਿਆ ਇੱਥੇ ਕਿਤੇ, ਹੈ ਕਿਤੇ?
ਗੁਰਦੁਆਰਾ ਇੱਥੇ ਨਗਰੋਟੇ ਹੈਗਾ ਹੈ, ਹਾਂ। ਤੇ ਧਰਮਸ਼ਾਲਾ ਹੈਗਾ।
ਧਰਮਸ਼ਾਲਾ ਤੇ ਨਗਰੋਟਾ ਕਿੱਥੇ ਜਿਹੇ ਹੈ ਇਹ?
ਨਗਰੋਟਾ ਕਾਂਗੜੇ ਤੋਂ ਜਿਹੜਾ ਪਾਲਮਪੁਰ ਨੂੰ ਜਾਂਦਾ ਰਾਹ।
ਅੱਛਾ, ਅਸੀਂ ਵੀ ਉੱਥੇ ਗੁਰੂ ਸਾਹਿਬ ਦੇ ਨਤਮਸਤਕ ਹੋਣਾ ਹੈਗਾ। ਸਾਡੀ ਵੀ 3-4 ਦਿਨਾਂ ਤੋਂ ਗੈਰ ਹਾਜ਼ਰੀ ਲੱਗੀ ਪਈ ਹੈਗੀ ਤੇ ਅਸੀਂ ਉਹ ਜ਼ਰੂਰ ਨਤਮਸਤਕ ਹੋ ਕੇ ਜਾਣਾ ਹੈਗਾ। ਵੀ ਧਰਮਸ਼ਾਲਾ ਹੈਗਾ ਗੁਰਦੁਆਰਾ ਸਾਹਿਬ?
ਤੁਹਾਨੂੰ ਇੱਥੇ ਤਿੰਨ ਮਿਲ ਜਾਣੇ, ਇੱਕ ਤਾਂ ਇੱਧਰ ਮਿਲ ਜਾਣਾ ਯੋਲ।
ਅੱਛਾ।
ਯੋਲ ਬਾਜ਼ਾਰ 'ਚ ਵੀ ਬਹੁਤ ਵੱਡਾ ਹੈਗਾ। ਤੇ ਧਰਮਸ਼ਾਲਾ ਹੈਗਾ ਇੱਕ, ਤੇ ਇੱਕ ਇੱਥੇ ਨਗਰੋਟੇ ਹੈਗਾ।
ਆਪਦੇ ਪਰਿਵਾਰ 'ਚ ਆਪਾਂ ਕਿੰਨੇ ਜਣੇ ਆ ਜੀ ਹੋ?
ਅਸੀਂ ਤਾਂ ਮੰਮੀ ਡੈਡੀ ਹੈ, ਨਾਲੇ ਵਾਈਫ ਹੈ, ਦੋ ਮੁੰਡੇ ਹੈ।
ਅੱਛਾ। ਤਾਂ ਕੋਈ ਸਰਕਾਰ ਦੀ ਸਹੂਲਤ ਮਿਲਦੀ ਹੈ ਕੋਈ?
ਨਹੀਂ, ਸਰਕਾਰ ਦਾ ਕੁਛ ਨਹੀਂ, 2000 ਮੋਦੀ ਦਾ ਮਿਲਦਾ ਉਹ।
ਅੱਛਾ, 2000 ਤੁਹਾਨੂੰ ਕਿਸਾਨਾਂ ਵਾਲਾ?
ਹਾਂ, ਕਿਸਾਨ।
ਉਹ ਸਾਰੇ ਕਿਤੇ ਮਿਲਦਾ ਹੈ।
ਹਾਂ।
ਹੋਰ ਕੋਈ ਸਹੂਲਤ ਪੰਜਾਬ ਇਹਦੇ ਤੁਹਾਡੀ ਸਟੇਟ ਗਵਰਨਮੈਂਟ ਵੱਲੋਂ?
ਹੋਰ ਤਾਂ ਨਹੀਂ ਮਿਲਦਾ ਕੁਛ।
ਕੋਈ ਸੈਂਟਰ ਗਵਰਨਮੈਂਟ ਵੱਲੋਂ ਕੋਈ ਕਣਕ 2 ਰੁਪਏ ਕਿਲੋ ਵਾਲੇ, ਆਟੇ ਦਾਲ ਵਾਲਾ ਕਾਰਡ ਬਣਿਆ?
ਉਹ ਬਣਿਆ।
ਕੀ ਮਿਲਦਾ ਹੈਗਾ ਉਹ ਤੇ?
ਉਹ ਆਟਾ ਚੌਲ ਹੀ ਮਿਲਦਾ ਬਸ, ਤੇ ਚੀਨੀ ਕਦੇ ਆਂਦੀ ਹੈ, ਕਦੇ ਆਂਦੀ ਨਹੀਂ ਹੈ।
ਚੀਨੀ ਮਿਲਦੀ ਹੈਗੀ? ਆਂਦੀ ਚੀਨੀ ਕਿੰਨੀ ਮਿਲਦੀ ਹੈ?
ਚੀਨੀ ਸਾਨੂੰ ਮਿਲਦੀ ਹੋਣੀ 3.5 ਕਿਲੋ।
3.5 ਕਿਲੋ ਕਿੰਨੇ ਰੁਪਈਆਂ ਚ?
ਆਹ ਤਾਂ ਨਹੀਂ ਪਤਾ ਕਿ ਘਰ ਦੇ ਜਾਂਦੇ ਆ, ਮੈਂ ਤਾਂ।
ਨਹੀਂ, ਐ ਨਹੀਂ, ਐ ਤਾਂ ਸਾਨੂੰ ਜਾਣਕਾਰੀ ਸੋਤੋਂ ਨਾ ਜੀ, ਤੱਥ ਇਕੱਠੇ ਕਰਕੇ ਦੱਸਣੇ ਆ ਲੋਕਾਂ ਨੂੰ ਵੀ ਹਿਮਾਚਲ ਦੇ ਵਿੱਚ ਵੀ ਸਰਕਾਰ ਦੀਆਂ, ਸਟੇਟ ਸਰਕਾਰ ਦੀਆਂ ਇਹ ਸਹੂਲਤਾਂ ਨੇ, ਕੇਂਦਰ ਸਰਕਾਰ ਦੀਆਂ ਇਹ ਸਹੂਲਤਾਂ ਨੇ। ਅਸੀਂ ਆਪਦੇ ਪੰਜਾਬ ਦੇ ਵਿੱਚ ਪੰਜਾਬ ਵਾਸੀਆਂ ਨੂੰ ਪੂਰੇ ਦੁਨੀਆ ਦੇ ਵਿੱਚ ਦੱਸਣਾ ਹੈਗਾ ਵੀ ਉੱਥੋਂ ਦੇ, ਜਿਹੜਾ ਉੱਥੋਂ ਦਾ ਰਹਿਣਾ ਸਹਿਣਾ ਤੇ ਉੱਥੋਂ ਦਾ ਵਾਤਾਵਰਨ ਤੇ ਉੱਥੋਂ ਦੇ ਤੁਹਾਡੀ ਇਹ ਜਾਣਕਾਰੀ ਇਕੱਠੀ ਕਰਕੇ ਅਸੀਂ ਆਪਦੇ ਚੈਨਲ ਤੇ, ਸਾਡਾ ਮਾਲਵਾ ਪੇਜ ਹੈਗਾ, ਤੇ ਮਾਲਵਾ ਪੇਜ ਦੇ ਉੱਤੇ ਪਾ ਕੇ ਸਾਰੀ ਅਸੀਂ ਲੋਕਾਂ ਨੂੰ ਜਾਣਕਾਰੀ ਦੇਣੀ ਹੈ। ਇਹੀ ਤੁਹਾਤੋਂ ਪੁੱਛ ਰਹੇ ਹਾਂ ਵੀ ਤੁਸੀਂ ਕੀ ਉਹ ਵੀ ਖੰਡ ਕੀ ਮਿਲਦੀ ਹੈ ਕਿ ਤੁਹਾਨੂੰ, ਇਹ ਕਾਰਡ ਦੇ ਉੱਤੇ ਮਿਲਦੀ ਹੈ ਖੰਡ 3.5 ਕਿਲੋ?
ਕਾਰਡ ਦੇ।
ਮਹੀਨੇ ਦੀ?
ਮਹੀਨੇ।
ਹੋਰ ਕੀ ਕੁਝ ਮਿਲਦਾ ਹੈਗਾ?
ਆਟਾ ਮਿਲਦਾ ਤੇ ਚਾਵਲ ਮਿਲਦੇ ਆ ਤੇ ਪੀਸਿਆ ਪਸਾਇਆ।
ਆਟਾ ਪੀਸਿਆ ਪਸਾਇਆ? ਆਟਾ ਕਿੰਨੇ ਦਾ, ਕਿੰਨਾ ਮਿਲਦਾ ਹੈਗਾ?
ਆਟਾ ਹੀ ਹੋਣਾ 3 ਰੁਪਏ, 2-3 ਰੁਪਏ ਕਿਲੋ ਹੋਣਾ।
2-3 ਰੁਪਏ ਕਿਲੋ। ਕਿੰਨਾ ਮਿਲਦਾ ਹੈਗਾ?
ਆਟਾ 16 ਕਿਲੋ ਮਿਲਦਾ।
ਜੀ ਮੁਤਾਬਕ ਇੱਕ ਜੀ ਨੂੰ 4 ਕਿਲੋ?
ਹਾਂ, ਉਹਦੇ ਹਿਸਾਬ ਨਾਲ।
ਮਹੀਨੇ ਦਾ। ਹੋਰ ਕੀ ਮਿਲਦਾ ਉੱਧਰ, ਚੌਲ?
ਚੌਲ ਮਿਲਦੇ ਆ ਸਾਨੂੰ 22 ਕਿਲੋ।
22 ਕਿਲੋ। ਉਹ ਕੀ ਰੇਟ ਮਿਲਦੇ ਆ?
ਉਹ ਵੀ ਇਹੀ ਹੋਣੇ 4-5 ਰੁਪਏ, 3-4 ਰੁਪਏ ਦੇ ਵਿੱਚ।
ਅੱਛਾ, ਹੋਰ ਕਿਹੜੀ ਚੀਜ਼ ਦੇ ਸ਼ੌਕੀਨ ਹੋ ਤੁਸੀਂ, ਕੀ ਮਤਲਬ ਕਿ ਖਾਣ ਪੀਣ ਦੇ?
ਬਸ ਇਹੀ ਤਾਂ, ਬਾਕੀ ਤਾਂ।
ਅੱਜ ਤੁਸੀਂ ਫ੍ਰੀ ਹੋਗੇ, ਅੱਜ ਗਏ ਨਹੀਂ ਗੇ ਬੱਸ ਤੇ?
ਨਹੀਂ, ਅੱਜ ਰੈਸਟ ਹੈ।
ਅੱਜ ਰੈਸਟ। ਕਿੰਨੇ ਦਿਨਾਂ ਬਾਅਦ ਰੈਸਟ ਹੁੰਦੀ ਹੈ?
ਰੈਸਟ ਮਹੀਨੇ ਚਾਰ ਰੈਸਟ ਹੁੰਦੀਆਂ।
ਸਾਡੇ ਪੰਜਾਬ ਵਿੱਚ ਜਾਣਦੇ ਹੋ ਕਿਸੇ ਨੂੰ?
ਪੰਜਾਬ 'ਚ ਮੈਂ ਉੱਥੇ ਚਲਾ ਕੇ ਆਇਆ, ਤੇਲ ਟੈਂਕਰ 8-9 ਸਾਲ ਚਲਾ ਕੇ ਆਇਆ।
ਕਿੱਥੇ?
ਪਟਿਆਲੇ।
ਅੱਛਾ, ਪਟਿਆਲੇ ਚਲਾ ਕੇ ਆਏ।
ਸੰਗਰੂਰ ਤੋਂ ਚੱਲਦੇ ਸੀਗੇ। ਸਾਰੇ ਪੰਜਾਬ।
ਕਿਹੋ ਜਿਹਾ ਮਾਹੌਲ ਲੱਗਿਆ ਪੰਜਾਬ ਦਾ?
ਠੀਕ ਹੈ, ਚੰਗਾ।
ਹੁਣ ਜਾਂਦੇ ਹੋ ਪੰਜਾਬ ਮੇਂ?
ਹੁਣ ਤਾਂ ਬਹੁਤ ਟਾਈਮ ਹੋ ਗਿਆ।
ਕਿੰਨਾ ਟਾਈਮ ਹੋ ਗਿਆ?
ਹੁਣ ਤਾਂ ਮੈਨੂੰ 2012 ਤੋਂ ਬਾਅਦ ਗਏ।
2012 ਤੋਂ ਬਾਅਦ ਗਏ ਨਹੀਂ?
ਨਾ। ਉਸ ਤੋਂ ਬਾਅਦ ਚੰਡੀਗੜ੍ਹ ਰਿਹਾ ਕੋਈ 6-7 ਸਾਲ ਚੰਡੀਗੜ੍ਹ ਰਿਹਾ।
ਅੱਛਾ।
ਉੱਥੇ ਵੀ ਤੇਲ ਟੈਂਕਰ ਹੀ ਚਲਾਇਆ ਅੰਬਾਲੇ ਤੋਂ।
ਠੀਕ ਹੈ। ਤੇ ਹੋਰ ਪੰਜਾਬ 'ਚ ਜਾਣਦੇ ਹੋ ਕਿਸੇ ਨੂੰ?
ਪੰਜਾਬ ਤੋਂ ਹੁਣ ਤਾਂ ਭੁੱਲ ਗਏ ਹੋਣੇ।
ਨਹੀਂ ਆਏ ਕਿਸੇ ਨੂੰ, ਕੋਈ ਕਿਸੇ ਨੂੰ ਤਾਂ ਜਾਣਦੇ ਹੀ ਹੋਵੋਗੇ, ਕਿਸੇ ਸੌਂਗ ਸੁਣਦੇ ਹੋ ਕੋਈ?
ਸੌਂਗ ਤਾਂ ਹੁਣ ਬਹੁਤ ਘੱਟ ਸੁਣਦੇ।
ਕਿ ਇੱਧਰ ਕਿਹੜੇ ਕਲਾਕਾਰ ਨੂੰ ਸੁਣਦੇ ਹੋ ਤੁਸੀਂ ਜ਼ਿਆਦਾ?
ਇੱਧਰ ਤਾਂ ਉਹੀ ਹੈ ਆਪਣਾ।
ਉੱਚੀ ਬੋਲੋ ਮਾੜਾ ਜਿਹਾ।
ਨਾਂ ਨਹੀਂ ਉਹਦਾ ਤਾਂ, ਰਘੁਵੰਸ਼ੀ ਨੂੰ ਹੀ।
ਰਘੂਵੰਸ਼ੀ ਦੇ ਕਿਹੜੇ ਗਾਣੇ ਆ?
ਉਹਦੇ ਤਾਂ ਉਹੀ ਆ, ਭਗਤੀ ਗਾਣੇ ਸਾਰੇ ਤੇ।
ਕਿਹੜੇ ਕਿਹੜੇ, ਕਿਹੋ ਜਿਹੇ, ਮਾੜਾ ਜਿਹਾ ਸਾਨੂੰ ਦੱਸ ਤਾਂ ਸਹੀ। ਇੱਕ ਅੱਧਾ ਪੁੱਛਾਂਗੇ ਤੈਨੂੰ ਅਸੀਂ ਪੂਰਾ, ਅੱਗਾ ਤੱਕ ਤੇਰਾ ਅਸੀਂ ਪੂਰਾ ਲੈਣਾ ਹੈਗਾ ਪੂਰਾ। ਹੈਂ?
ਉਹ ਤਾਂ ਸ਼ਿਵ ਜੀ ਦੇ ਆ ਤੇ ਬਾਕੀ ਦੂਜਾ ਉਹ ਭਰਦਵਾਜ ਹੈ।
ਅੱਛਾ।
ਉਹਦੇ ਉਹ ਨਿੱਕੀ ਜਿਹੀ ਗੋਜਰੀ, ਉਹ ਗਾਣਾ ਬਹੁਤ ਜਾਂਦਾ।
ਕਿਵੇਂ ਕਿਵੇਂ, ਗਾ ਕੇ ਦਿਖਾਈਂ ਮਾੜਾ ਜਿਹਾ।
ਉਹ ਮੈਨੂੰ ਪੂਰਾ ਨਹੀਂ ਆਉਂਦਾ।
ਮਾੜਾ ਜਿਹਾ ਤਾਂ, ਥੋੜਾ ਜਿਹਾ ਤਾਂ ਸੁਣਾ ਫਿਰ।
ਉਹ ਪੂਰਾ ਨਹੀਂ ਆਉਂਦਾ ਮੈਨੂੰ।
ਅੱਛਾ, ਤੇ ਹੋਰ ਉਹ ਤੋਂ ਇਲਾਵਾ ਹੋਰ ਕਲਾਕਾਰ ਬਹੁਤ ਨੇ ਇੱਥੇ?
ਕਲਾਕਾਰ ਤਾਂ ਬਹੁਤ ਹੈ।
ਠੀਕ ਹੈ, ਕੋਈ ਪੰਜਾਬ ਦਾ ਕਲਾਕਾਰ ਪਸੰਦ ਹੈ?
ਪੰਜਾਬ ਦਾ ਉਹ ਤਾਂ ਹੁਣ ਵਿਚਾਰਾ ਗੁਜ਼ਰ ਗਿਆ, ਉਹਦੇ ਗਾਣੇ ਸੁਣਦੇ ਸੀਗੇ, ਨਾਂ ਨਹੀਂ ਆਉਂਦਾ।
ਕਿਹੜੇ ਦੇ?
ਸਿੱਧੂ ਮੂਸੇਵਾਲੇ ਦੇ।
ਅੱਛਾ, ਸਿੱਧੂ ਮੂਸੇਵਾਲਾ ਪੂਰਾ ਸੁਣਦਾ ਸੀਗਾ?
ਉਹਦੇ ਬਹੁਤ ਗਾਣੇ ਸੁਣੇ ਆ।
ਕਿਹੜਾ ਕਿਹੜਾ ਵਧੀਆ ਗਾਣਾ ਲੱਗਦਾ ਸੀ ਤੈਨੂੰ ਉਹਦਾ?
ਹੁਣ ਨਹੀਂ ਮਾਈਂਡ 'ਚ ਰਿਹਾ। ਗਾਣੇ ਬਹੁਤ ਸੁਣੇ ਉਹਦੇ।
ਜਾਣ ਦਾ ਅਫਸੋਸ ਕਿੰਨਾ ਕੁ ਹੈ?
ਅਫਸੋਸ ਤਾਂ ਹੋਇਆ ਇਸ ਗੱਲ ਦਾ।
ਬਹੁਤ। ਇੱਧਰ ਹਿਮਾਚਲ ਦੇ ਵਿੱਚ ਅਸੀਂ ਬਹੁਤ ਕੁਝ ਪੁੱਛਿਆ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ, ਤੇ ਬਹੁਤ ਸਭ ਤੋਂ ਪਹਿਲਾਂ ਅਸੀਂ ਕਿਹਾ ਜਦੋਂ ਵੀ ਤੁਸੀਂ ਪੰਜਾਬ 'ਚ ਜਾਣਦੇ ਹੋ ਕਿਸੇ ਨੂੰ, ਤੇ ਸਿੱਧੂ ਮੂਸੇਵਾਲੇ ਦਾ ਨਾਮ।
ਸਿੱਧੂ ਮੂਸੇਵਾਲੇ।
ਸਾਡਾ ਵੀ ਇਹਦੇ ਵਿੱਚ ਮਾਣ ਉੱਚਾ ਹੋਇਆ ਵੀ ਸਾਡੇ ਉਹ ਜ਼ਿਲ੍ਹੇ ਦਾ ਬੱਚਾ ਹੈ ਔਰ ਸਾਡਾ ਉਸ ਪਰਿਵਾਰ ਨਾਲ ਰਿਸ਼ਤਾ ਹੈਗਾ, ਫੈਮਿਲੀ ਰਿਲੇਸ਼ਨ ਨੇ, ਤੇ ਅਸੀਂ ਉਸ ਪਰਿਵਾਰ ਨਾਲ ਜੁੜੇ ਹੋਏ ਆਂਗੇ। ਤੇ ਬਹੁਤ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਜਾਣਕਾਰੀ ਦਿੱਤੀ। ਸਤਿ ਸ਼੍ਰੀ ਅਕਾਲ।